ਕਹੀ ਜਾਂਦੇ ਕੇਜਰੀਵਾਲ ਜੇਲ੍ਹ ਚੋਂ ਆਇਆ, ਜੰਗ ਜਿੱਤ ਕੇ ਆਇਆ ਯਾਰ। ਜਾਂ ਗੈਂਗਸਟਰ ਰਹਿਣਗੇ ਜਾਂ ਚੰਨੀ ਰ- ਰਹੇਗਾ, ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਚੰਨੀ ਰਹੇਗਾ।
ਐਮਐਲਏ ਦੋ ਇਲੈਕਸ਼ਨ ਹਾਰੀਆਂ, ਕਿਆ ਲੱਗਦਾ ਇਸ ਵਾਰ ਲੋਕ ਤੁਹਾਡੇ ਤੇ ਭਰੋਸਾ ਕਰਨਗੇ?
ਉਦੋਂ ਇੱਕ ਬਦਲਾਵ ਦੀ ਗੱਲ ਸੀਗੀ, ਲੋਕਾਂ ਨੂੰ ਬਦਲਾਵ ਦਾ ਚ ਲੱਗਿਆ ਹੋਇਆ ਸੀ ਕਿ ਬਦਲਾਵ ਲੈ ਕੇ ਆਣਾ, ਲੇਕਿਨ ਹੁਣ ਲੋਕਾਂ ਨੇ ਪਛਾਣ ਲਿਆ ਕਿ ਬਦਲਾਵ ਕੁਝ ਨਹੀਂ ਹੈ।
ਕਹਿੰਦੇ ਵੀ ਮੈਂ ਪੰਜਾਬ ਦਾ ਨਕਸ਼ਾ ਕੀ ਮਤਲਬ ਸਾਰੀ ਦਿੱਲੀ ਦੀ ਆਵਾਜ਼ ਦਿੱਲੀ ਆਵਾਜ਼ ਜੋ ਇੱਥੇ ਲੈ ਕੇ ਆਵਾਂਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇਰਾ ਭਗਵੰਤ ਮਾਨ ਕਹਿ ਰਿਹਾ।
ਅੱਜ ਤੱਕ ਕਿਆ ਲਿਆਇਆ? ਸਵਾ ਦੋ ਸਾਲ ਹੋ ਗਏ, ਕਰਿਆ ਕੁਝ? ਉਹ ਕਹੀ ਜਾਂਦੇ ਕੇਜਰੀਵਾਲ ਜੇਲ੍ਹ ਚੋਂ ਆਇਆ, ਜੰਗ ਜਿੱਤ ਕੇ ਆਇਆ ਯਾਰ। ਇਹ ਇਹ ਲੋਕ ਤਾਂ ਸ- ਡਰਾਮੇਬਾਜ਼ ਆ, ਨੌਟੰਕੀ ਕਰਦੇ।
ਕੇਜਰੀਵਾਲ ਇਹ ਕਹਿ ਰਿਹਾ ਕਿ ਮੈਨੂੰ ਚਾਰ ਤੋਂ ਜਿੱਤ ਜਿੱਤੇ ਆ ਤਾਂ ਪੰਜ ਨੂੰ ਮੈਂ ਪੰਜ- ਜੇਲ੍ਹ ਚੋਂ ਬਾਹਰ ਆ ਜਾਵਾਂਗਾ, ਜੇ ਨਹੀਂ ਦਿੱਤਾ ਤਾਂ ਮੈਂ ਜੇਲ੍ਹ ਦੇ ਵਿੱਚ ਹੀ ਰਵਾਂਗਾ।
अगर आप झाड़ू का बटन दबा दोगे, मेरे को जेल जाने की जरूरत नहीं पड़ेगी, और अगर दूसरा बटन दबाओगे तो मेरे को जेल जाना पड़ेगा।
ਵੀ ਯਾਰ, ਜਿਹੜੇ ਨੇ ਮਾੜੇ ਕੰਮ ਕੀਤੇ, ਜਿਹੜੇ ਨੇ ਪੰਜਾਬ ਨੂੰ ਲੁੱਟਿਆ, ਦਿੱਲੀ ਨੂੰ ਲੁੱਟਿਆ, ਅੰਦਰ ਰਹਿਣ ਚ ਉਹ- ਉਹਦੇ ਵਾਸਤੇ ਬਣਦਾ ਹੀ ਅੰਦਰ ਜੇਲ੍ਹ ਹੈ।
ਮੋਦੀ ਦੀ ਫੇਰੀ ਨੂੰ ਕਿਵੇਂ ਦੇਖ ਰਹੇ ਹੋ ਜੋ ਜਲੰਧਰ ਆ ਰਿਹਾ?
ਜਲੰਧਰ ਆਉਣ, ਮੇਰਾ ਫਾਇਦਾ ਹੀ ਹੋਏਗਾ।
ਚੰਨੀ ਸਾਹਿਬ, ਜਿਹੜਾ ਇਲੈਕਸ਼ਨ ਬੜੇ ਨੇੜੇ ਹੈ, ਪਹਿਲੀ ਤਰੀਕ ਨੂੰ ਇਲੈਕਸ਼ਨ ਹੋ ਰਹੇ ਨੇ, ਜਲੰਧਰ ਦਾ ਵਿਜ਼ਨ ਕੀ ਹੈ ਪਹਿਲਾਂ ਤਾਂ?
ਮੇਰਾ ਵਿਜ਼ਨ ਇਹ ਹੈ ਕਿ ਜੀ ਇੱਥੇ ਨਸ਼ੇ ਬਹੁਤ ਜ਼ਿਆਦਾ ਹੈ, ਇੱਥੇ ਗੈਂਗਸਟਰ ਟਾਈਪ ਕੰਮ ਹੋਇਆ ਵਾ, ਚੈਨੀਆਂ ਖੋਹ ਹੋ ਜਾਂਦੀਆਂ, ਖੋਹ ਲੁੱਟਾਂ ਖੋਹਾਂ ਹੋ ਰਹੀਆਂ। ਮੈਂ ਇਸ ਦੇ ਖਿਲਾਫ ਲੜਾਈ ਲੜਨੀ ਹੈ। ਜਾਂ ਗੈਂਗਸਟਰ ਰਹਿਣਗੇ ਜਾਂ ਚੰਨੀ ਰ- ਰਹੇਗਾ, ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਚੰਨੀ ਰਹੇਗਾ, ਲੇਕਿਨ ਜਲੰਧਰ ਦਾ ਪ੍ਰਸ਼ਾਸਨ ਸਹੀ ਹੋਏਗਾ। ਦੂਸਰਾ, ਇੱਥੇ ਕਾਲਜ ਲੈ ਕੇ ਆਉਣਾ, ਯੂਨੀਵਰਸਿਟੀ ਲੈ ਕੇ ਆਉਣੀ, ਇੱਥੇ ਮੈਂ ਇੰਡਸਟਰੀ ਨੂੰ ਰਿਵਾਈਵ ਕਰਨਾ, ਇਹ ਮੇਰਾ ਵਿਜ਼ਨ ਹੈ।
ਸੀਐਮ ਰਹਿੰਦੇ ਹੋ ਤੁਸੀਂ, ਦੋ ਵਾਰ ਸੀਐਮ ਰਹੇ, ਜਦੋਂ ਦੋ ਵਾਰ ਇਲੈਕਸ਼ਨ ਲੜੇ, ਉਹਨਾਂ ਐਮਐਲਏ ਦੋ ਇਲੈਕਸ਼ਨ ਹਾਰੀਆਂ, ਕਿਆ ਲੱਗਦਾ ਇਸ ਵਾਰ ਲੋਕ ਤੁਹਾਡੇ ਤੇ ਭਰੋਸਾ ਕਰਨਗੇ?
ਉਦੋਂ ਇੱਕ ਬਦਲਾਵ ਦੀ ਗੱਲ ਸੀਗੀ, ਲੋਕਾਂ ਨੂੰ ਬਦਲਾਵ ਦਾ ਚ ਲੱਗਿਆ ਹੋਇਆ ਸੀ ਕਿ ਬਦਲਾਵ ਲੈ ਕੇ ਆਣਾ, ਲੇਕਿਨ ਹੁਣ ਲੋਕਾਂ ਨੇ ਪਛਾਣ ਲਿਆ ਕਿ ਬਦਲਾਵ ਕੁਝ ਨਹੀਂ ਹੈ।
ਭਗਵੰਤ ਮਾਨ ਜੀ ਕਹਿੰਦੇ ਨੇ ਵੀ ਮੈਨੂੰ ਤੇਰਾਂ ਸੀਟਾਂ ਦੇ ਦਿਓ, ਤੇਰਾਂ ਸਾਡੀਆਂ ਜਿਤਾ ਦਿਓ, ਤੇਰਾਂ ਬੋਲ ਦੇ ਦਿਓ, ਤੇਰਾਂ ਹੱਥ ਦੇ ਦਿਓ, ਤੇ ਉਹ ਕਹਿੰਦੇ ਵੀ ਮੈਂ ਪੰਜਾਬ ਦਾ ਨਕਸ਼ਾ ਕੀ ਮਤਲਬ ਸਾਰੀ ਦਿੱਲੀ ਦੀ ਆਵਾਜ਼ ਦਿੱਲੀ ਆਵਾਜ਼ ਜੋ ਇੱਥੇ ਲੈ ਕੇ ਆਵਾਂਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇਰਾਂ ਭਗਵੰਤ ਮਾਨ ਕਹਿ ਰਿਹਾ ਤੇਰਾਂ।
ਅੱਜ ਤੱਕ ਕਿਆ ਲਿਆਇਆ? ਸਵਾ ਦੋ ਸਾਲ ਹੋ ਗਏ, ਕਰਿਆ ਕੁਝ? ਉਹ ਕਹੀ ਜਾਂਦੇ ਕੇਜਰੀਵਾਲ ਜੇਲ੍ਹ ਚੋਂ ਆਇਆ, ਜੰਗ ਜਿੱਤ ਕੇ ਆਇਆ ਯਾਰ। ਇਹ ਇਹ ਲੋਕ ਤਾਂ ਸ- ਡਰਾਮੇਬਾਜ਼ ਆ, ਨੌਟੰਕੀ ਕਰਦੇ।
ਕੇਜਰੀਵਾਲ ਇਹ ਕਹਿ ਰਿਹਾ ਕਿ ਮੈਨੂੰ ਚਾਰ ਤੋਂ ਜਿੱਤ ਜਿੱਤੇ ਆ ਤਾਂ ਪੰਜ ਨੂੰ ਮੈਂ ਪੰਜ- ਜੇਲ੍ਹ ਚੋਂ ਬਾਹਰ ਆ ਜਾਵਾਂਗਾ, ਜੇ ਨਹੀਂ ਦਿੱਤਾ ਤਾਂ ਮੈਂ ਜੇਲ੍ਹ ਦੇ ਵਿੱਚ ਹੀ ਰਵਾਂਗਾ। ਕੀ ਕਹਿਣਾ?
ਵੀ ਯਾਰ, ਜਿਹੜੇ ਨੇ ਮਾੜੇ ਕੰਮ ਕੀਤੇ, ਜਿਹੜੇ ਨੇ ਪੰਜਾਬ ਨੂੰ ਲੁੱਟਿਆ, ਦਿੱਲੀ ਨੂੰ ਲੁੱਟਿਆ, ਅੰਦਰ ਰਹਿਣ ਚ ਉਹ- ਉਹਦੇ ਵਾਸਤੇ ਬਣਦਾ ਹੀ ਅੰਦਰ ਜੇਲ੍ਹ ਹੈ।
ਮੋਦੀ ਫੋ- ਮੋਦੀ ਮੋਦੀ ਫੇਰੀ ਨੂੰ ਕਿਵੇਂ ਦੇਖਦੇ ਹੋ? ਮੋ- ਮੋਦੀ ਦੀ ਫੇਰੀ ਨੂੰ ਕਿਵੇਂ ਦੇਖ ਰਹੇ ਹੋ ਜੋ ਜਲੰਧਰ ਆ ਰਿਹਾ?
ਜਲੰਧਰ ਆਉਣ, ਮੇਰਾ ਫਾਇਦਾ ਹੀ ਹੋਏਗਾ।